ਚਲੋ ਚੁੱਪ ਯਾਰ।
ਸਾਰੇ ਪ੍ਰੈਸ ਦੇ ਵੀਰਾਂ ਦਾ ਬਹੁਤ-ਬਹੁਤ ਸਵਾਗਤ। ਤੁਹਾਨੂੰ ਸਾਰਿਆਂ ਨੂੰ ਪਤਾ, ਪੰਜਾਬ 'ਚ ਇਲੈਕਸ਼ਨ ਹੋ ਰਹੀ ਹੈ ਪਿੰਡਾਂ ਦੀ ਸਰਪੰਚਾਂ ਤੇ ਪੰਚਾਂ ਦੀ। ਜਿਸ ਤਰ੍ਹਾਂ ਸਾਰੇ ਪੰਜਾਬ 'ਚ ਪਹਿਲਾਂ ਵੀ ਅਸੀਂ ਤੁਹਾਡੇ ਧਿਆਨ 'ਚ ਹੈ ਕਿ ਸਰਕਾਰ ਇਹਨੂੰ ਬਹੁਤ ਇੱਕ ਪਾਸੇ ਹੋ ਕੇ ਇਲੈਕਸ਼ਨ ਕਰ ਰਹੀ ਹੈ। ਜਿਹੜੇ ਵਾਰਡਬੰਦੀ ਕੀਤੀ ਗਈ ਹੈ, ਉਹਦੇ ਮੁਤਾਬਕ ਵੋਟਾਂ ਵੀ ਉਹਦੇ ਮੁਤਾਬਕ ਹੋਣੀਆਂ ਚਾਹੀਦੀਆਂ, ਪਰ ਦੇਖਣ 'ਚ ਆਇਆ ਵਾਰਡ ਦੀ ਵਾਰਡਬੰਦੀ ਕੋਈ ਹੋਰ ਹੈ, ਉਹ 'ਚ ਵੋਟਾਂ ਕਿਸੇ ਹੋਰ ਵਾਰਡ ਦੀਆਂ ਪਾਈਆਂ। ਇਹ ਇਨਸ਼ੋਰ ਕਰਨ ਲਈ ਜਿਹੜਾ ਆਪੋਜੀਸ਼ਨ ਦਾ ਕੋਈ ਕੈਂਡੀਡੇਟ ਜਿਹੜਾ ਜਿੱਤਣ ਵਾਲਾ, ਉਹਨੂੰ ਹਰਾਉਣ ਲਈ ਜ਼ਿਆਦਾ ਉਹਦੀਆਂ ਵੋਟਾਂ ਉਹਨੂੰ ਉਹਦੀ ਆਪਣੀ ਵੋਟ ਕੱਢ ਕੇ ਐਸਸੀ ਵਾਰਡ 'ਚ ਪਾਤੀ, ਜਾਂ ਉਹਦੇ ਜਿਹੜੇ ਪ੍ਰਮੁੱਖ ਸਪੋਰਟਰ ਆ ਉਹਨਾਂ ਨੂੰ ਦੂਜੇ ਵਾਰਡਾਂ 'ਚ ਲੈ ਗਏ ਤਾਂ ਕਿ ਉਹ ਜਿੱਤ ਨਾ ਸਕੇ, ਇਲੈਕਸ਼ਨ ਲੜ ਨਾ ਸਕੇ। ਸੋ ਵਾਰਡਬੰਦੀ ਵੀ ਗਲਤ ਹੋਈ ਹੈ ਔਰ ਵੋਟਰ ਲਿਸਟਾਂ ਦਾ ਬਿਲਕੁਲ ਗਲਤ ਬਣੀਆਂ। ਅਸੀਂ ਇਸ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਂਦੀ ਹੈ। ਉਹਨਾਂ ਨੂੰ ਪਹਿਲਾਂ ਵੀ ਪਤਾ ਹੈ, ਪਰ ਉਹਨਾਂ ਨੇ ਕਿਹਾ ਸੀ ਇਹਦੇ ਕਮੈਂਟਸ ਲਵਾਂਗੇ ਡੀਸੀ ਤੋਂ ਤੇ ਫਿਰ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ। ਪਰ ਇਹ ਇੱਕ ਤੌਰ ਤੇ ਲੱਗਦਾ ਵੀ ਸਰਕਾਰ ਇੱਕ ਪਾਸੇ ਹੋ ਕੇ ਜਿਹੜੇ ਬੀਡੀਓ, ਐਸਡੀਐਮ ਤੇ ਜਿਹੜੇ ਪੰਚਾਇਤ ਸੈਕਟਰੀ ਹੈ, ਉਹ ਵੋਟਾਂ ਦੇ ਵਿੱਚ ਜੋ ਪਾਰਟੀ ਨੇ ਹੁਕਮ ਕੀਤਾ ਉਹਨਾਂ ਨੂੰ, ਆਮ ਆਦਮੀ ਪਾਰਟੀ ਨੇ, ਉਹਦੇ ਮੁਤਾਬਕ ਵੋਟਾਂ ਉਹਨਾਂ ਨੇ ਬਣਾਈਆਂ। ਇਲੈਕਸ਼ਨ ਦਾ ਪ੍ਰੋਸੈਸ ਤਾਂ ਇੱਕ ਡਰਾਮਾ ਹੈ, ਅਦਰਵਾਈਜ਼ ਕੋਈ ਇਲੈਕਸ਼ਨ ਠੀਕ ਤਰ੍ਹਾਂ ਹੋ ਨਹੀਂ ਰਹੀ।
ਐਨਓਸੀ ਹਰਾਸਮੈਂਟ ਵੀ ਹੈਗੀ।
ਐਨਓਸੀ ਜਿਹੜੇ ਲੋਕੀ ਲੈਣ ਲਈ ਗੇੜੇ ਮਾਰਦੇ ਆ, ਕੋਈ ਮਿਲਦੇ ਨਹੀਂ ਹੈ ਔਰ ਆਪਣੇ ਅੰਦਰ ਬੈਠੇ ਨੇ, ਨਾਲ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਲੀਡਰ ਬੈਠੇ ਨੇ। ਜਿਹੜਾ ਉਹਨਾਂ ਦਾ ਕੋਈ ਬੰਦਾ ਆਉਂਦਾ, ਉਹਨੂੰ ਸਾਰਾ ਕੁਝ ਮਿਲੀ ਜਾਂਦਾ, ਦੂਜਿਆਂ ਨੂੰ ਮਿਲ ਨਹੀਂ ਰਿਹਾ।
ਕੀ ਆਸ਼ਵਾਸਨ ਦਿੱਤਾ ਹੈ ਕਮਿਸ਼ਨਰ ਸਾਹਿਬ ਨੇ, ਉਸ ਬਾਰੇ ਕੀ ਗੱਲ ਕੀਤੀ?
ਅਸੀਂ ਲਿਖ ਕੇ ਉਹਨਾਂ ਨੂੰ ਕੰਪਲੇਂਟ ਦਿੱਤੀ ਹੈ। ਉਹਨਾਂ ਨੇ ਕਿਹਾ ਵੀ ਅੱਜ ਉਹਨਾਂ ਤੋਂ ਕਮੈਂਟਸ ਲੈਣ ਲਵਾਂਗੇ।
ਇੱਕ ਤੁਹਾਡਾ ਪਹਿਲਾਂ ਵੀ ਵਫਦ ਮਿਲ ਚੁੱਕਿਆ ਆਲਰੇਡੀ 2 ਦਿਨ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ, ਉਹਨਾਂ ਨੇ ਵੀ ਇਹੀ ਮੰਗਾਂ ਰੱਖੀਆਂ ਸੀ। ਬੀਤੇ ਕੱਲ ਗੁਰਦਾਸਪੁਰ 'ਚ ਵੀ ਕੁਝ ਹੋਇਆ ਜੋ ਕੁਝ, ਕਿਵੇਂ ਦੇਖਦੇ ਹੋ ਸਾਰਾ ਕੁਝ? ਔਰ ਪਹਿਲੇ ਉਹਨਾਂ ਨੇ ਦਿੱਤਾ ਸੀਗਾ ਭਰੋਸਾ, ਕੋਈ ਹੱਲ ਨਹੀਂ ਹੋਇਆ ਮਸਲਾ ਉਹਨਾਂ ਨਾਲ?
ਉਹ ਤੇ ਕਾਰਵਾਈ ਕਰਦੇ ਹੋਣਗੇ। ਇਹਦਾ ਅਸੀਂ ਸਪੈਸੀਫਿਕ ਕਪੂਰਥਲੇ ਜ਼ਿਲ੍ਹੇ ਦੇ ਬਹੁਤ ਸਾਰੇ ਇਹੋ ਜਿਹੇ ਕੇਸ ਆਏ ਸੀ, ਉਹ ਅਸੀਂ ਇਹਨਾਂ ਨਾਲ ਇਲੈਕਸ਼ਨ ਕਮਿਸ਼ਨ ਨਾਲ ਗੱਲ ਕੀਤੀ ਸੀ। ਉਹਨਾਂ ਅੱਜ 12 ਵਜੇ ਦਾ ਟਾਈਮ ਦਿੱਤਾ ਸੀ ਤੇ ਉਹਨਾਂ ਨਾਲ ਵਿਸਤਾਰ ਨਾਲ ਡਿਸਕਸ ਕੀਤਾ। ਉਹਨਾਂ ਨੂੰ ਸਮਝ ਦੱਸਿਆ ਵੀ ਇਹ 'ਚ ਕਿਹੜੀ ਕਿਹੜੀ ਗਲਤੀਆਂ ਹੋਈਆਂ। ਉਹਨਾਂ ਨੇ ਕਿਹਾ ਅਸੀਂ ਕਮੈਂਟਸ ਲੈ ਕੇ ਇਹਨੂੰ ਜੋ ਵੀ ਕਾਰਵਾਈ ਬਣਦੀ ਕਰਾਂਗੇ।
ਸੋਮ ਪ੍ਰਕਾਸ਼ ਜੀ, ਇੱਕ ਮਾਝੇ 'ਚ ਤੁਹਾਡਾ ਇੱਕ ਵਰਕਰ ਹੈ, ਉਹ 2 ਕਰੋੜ ਦੀ ਬੋਲੀ ਸਰਪੰਚੀ ਲਈ ਉਸਨੇ ਲਗਾਈ ਹੈ। ਉਸ ਨੂੰ ਲੈ ਕੇ ਹਾਈ ਕੋਰਟ 'ਚ ਵੀ ਪਟੀਸ਼ਨ ਪਾਈ ਗਈ ਹੈ।
ਜੋ ਹਾਈ ਕੋਰਟ ਫੈਸਲਾ ਕਰੇਗੀ,
ਹਾਂ, 2 ਕਰੋੜ ਬੋਲੀ ਲਗਾਉਣਾ ਸਹੀ ਹੈ?
ਜੋ ਹਾਈ ਕੋਰਟ ਫੈਸਲਾ ਕਰੇਗੀ, ਠੀਕ ਹੋਏਗਾ।
ਕਿਉਂਕਿ ਕੱਲ ਆਮ ਆਦਮੀ ਪਾਰਟੀ ਕਹਿਣਾ ਹੈ ਕਿ ਬੋਲੀ ਲਗਾਉਣਾ ਗਲਤ ਹੈ।
ਨਹੀਂ, ਇਹਨੂੰ ਬੋਲੀ ਲਗਾਉਣਾ ਨਹੀਂ ਕਹਿ ਸਕਦੇ। ਜੇ ਕੋਈ ਬੰਦਾ ਕਹਿੰਦਾ ਵੀ ਮੈਂ 2 ਕਰੋੜ ਰੁਪਇਆ ਕੰਟਰੀਬਿਊਟ ਕਰਾਂਗਾ ਪੰਜਾਬ ਦੇ ਵਿਕਾਸ ਲਈ, ਪਿੰਡ ਦੇ ਵਿਕਾਸ ਲਈ, ਇਹਨੂੰ ਇਸ ਤਰ੍ਹਾਂ ਵੀ ਕਿਹਾ ਜਾ ਸਕਦਾ। ਬੋਲੀ ਲਗਾਉਣਾ ਇੱਕ ਹੋਰ ਭਾਸ਼ਾ, ਹੋਰ ਢੰਗ ਨਾਲ ਕਹਿਣ ਦਾ ਤਰੀਕਾ ਹੈ। ਉਸ ਗੱਲ ਨੂੰ ਉਹ ਉਸ ਸੰਦਰਭ ਦੇਖਣਾ ਚਾਹੀਦਾ।
ਪਰ ਕਹਿੰਦੇ ਭ੍ਰਿਸ਼ਟਾਚਾਰ ਨੂੰ ਜਨਮ ਦਿੰਦੀਆਂ ਨੇ ਇਹ ਚੀਜ਼ਾਂ, ਆਮ ਆਦਮੀ ਪਾਰਟੀ ਵਾਲੇ ਵੀ ਕੱਲ ਸ਼ਿਕਾਇਤ ਕਰਕੇ ਗਏ ਨੇ।
ਉਹ ਯਾਰ, ਭ੍ਰਿਸ਼ਟਾਚਾਰ ਨੂੰ ਤਾਂ ਬਹੁਤ ਚੀਜ਼ਾਂ ਜਨਮ ਦਿੰਦੀਆਂ, ਉਹਨੂੰ ਰੋਕਣ ਲਈ ਤਾਂ ਸਾਰਾ ਕੁਝ ਕੀਤਾ ਜਾਣਾ ਚਾਹੀਦਾ। ਜੇ ਕੋਈ ਵਿਕਾਸ
ਢਿੱਲੋਂ ਸਾਹਿਬ, ਤੁਸੀਂ ਕੁਝ ਕਹਿਣਾ ਚਾਹ ਰਹੇ ਹੋ?
ਨਹੀਂ, ਉਹਦੇ 'ਚ ਇਹ ਹੈ ਜੀ, ਜਿਸ ਤਰ੍ਹਾਂ ਮੰਤਰੀ ਜੀ ਨੇ ਕਿਹਾ ਕਿ ਆਪਾਂ ਸਾਰੇ ਜਿਹੜੇ ਪਾਵਰਸ ਆ ਪੰਚਾਇਤ ਨੂੰ ਦਿੱਤੀਆਂ, ਪਿੰਡ ਵਾਲਿਆਂ ਨੂੰ ਦਿੱਤੀਆਂ ਨੇ।
ਸੋ ਪਿੰਡ ਦੇ ਭਲੇ ਲਈ ਜੇ ਕੋਈ ਕੰਟਰੀਬਿਊਟ ਕਰਨਾ ਚਾਹੁੰਦਾ, ਜਿਵੇਂ NRIs ਕਰਦੇ ਆ ਜਾਂ ਹੋਰ ਕਰਦੇ ਆ, ਸੋ ਜੇ ਕੋਈ ਆਦਮੀ ਕਹਿੰਦਾ ਮੈਂ 2 ਕਰੋੜ ਪਿੰਡ ਦੇ ਭਲੇ ਲਈ ਕੰਟਰੀਬਿਊਟ ਕਰਾਂਗਾ ਔਰ ਪਿੰਡ ਨੇ ਸਰਬਸੰਮਤੀ ਨਾਲ ਉਹਨੂੰ ਸਰਪੰਚ ਚੁਣਿਆ ਗਿਆ, ਤਾਂ ਅਸੀਂ ਨਹੀਂ ਸੋਚਦੇ ਉਹਦੇ 'ਚ ਕੋਈ ਗਲਤੀ ਆ। ਸਿਰਫ ਗਲਤੀ ਇੰਨੀ ਆ ਕਿ ਬਾਕੀ ਆਮ ਆਦਮੀ ਪਾਰਟੀ ਨੂੰ ਇਹ ਬਹੁਤ ਵੱਡੀ ਤਕਲੀਫ ਹੋ ਰਹੀ ਹੈ ਕਿ BJP ਦਾ ਸਰਪੰਚ ਕਿਵੇਂ ਬਣਿਆ, ਹੋਰ ਕੋਈ ਐਡੀ ਗਲਤੀ ਨਹੀਂ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਕਿ ਬਹੁਤ ਵੱਡੀ ਧਾਂਦਲੀ ਹੋ ਰਹੀ ਆ ਪੰਚਾਇਤ ਇਲੈਕਸ਼ਨਾਂ ਦੇ ਵਿੱਚ। ਪੰਚਾਇਤ ਇਲੈਕਸ਼ਨਾਂ ਮੌਜੂਦਾ ਸਰਕਾਰ ਕਰਾਉਣੀ ਨਹੀਂ ਚਾਹੁੰਦੀ ਸੀ। ਇਹ ਤਾਂ ਆਨਰੇਬਲ ਹਾਈ ਕੋਰਟ ਦੇ ਆਰਡਰ ਜਦੋਂ ਆਏ ਤੇ ਇਹਨਾਂ ਨੇ ਜਲਦੀ ਦੇ ਵਿੱਚ ਜਿਹੜੀ ਵਾਰਡਬੰਦੀ ਕੀਤੀ ਆ, ਆਪਦੇ MLA ਸਾਹਿਬਾਨ ਨੂੰ ਔਰ ਆਪਦੇ ਲੋਕਾਂ ਨੂੰ ਦਿੱਤਾ ਵੀ ਤੁਸੀਂ ਆਪਦੇ ਵਾਰਡਬੰਦੀ ਕਰੋ। ਉਹਨਾਂ ਨੇ ਆਪਣੇ ਮੁਤਾਬਕ ਇੱਕ ਪਰਿਵਾਰ ਦੇ ਜੇ 6 ਵੋਟਾਂ ਨੇ ਤਾਂ 2 ਵੋਟਾਂ ਦੂਜੇ ਵਾਰਡ 'ਚ ਪਾਤੀਆਂ, 4 ਵੋਟਾਂ ਦੂਜੇ ਵਾਰਡ 'ਚ ਪਾਤੀਆਂ ਔਰ ਕਿਲੋ ਕਿਲੋਮੀਟਰ ਦਾ ਅੱਗੇ ਫਾਸਲਾ ਹੈਗਾ। ਸੋ ਇਹ ਸਾਰੀ ਵਾਰਡਬੰਦੀ ਜਿਹੜੀ ਗਲਤ ਹੋਈ ਆ ਔਰ ਬਾਕੀ 4 ਛੁੱਟੀਆਂ ਨੂੰ ਦੇਖਦੇ ਹੋਏ NOC ਧੱਕੇ ਖਾ ਰਹੇ ਆ, ਨਾ ਉੱਥੇ ਕੋਈ ਇਲੈਕਸ਼ਨ ਸੈਕਟਰੀ ਮਿਲਦਾ, ਨਾ BDO ਸਾਹਿਬ ਮਿਲ ਰਹੇ ਆ। ਇਹਦੇ ਵਿੱਚ ਸਾਡੇ ਲੋਕ ਖੱਜਲ ਖਰਾਬ ਹੋ ਰਹੇ ਆ। ਇਹ ਇਲੈਕਸ਼ਨਾਂ ਜਿਹੜੀਆਂ ਪੰਜਾਬ ਸਰਕਾਰ ਨੂੰ ਕਰਾਉਣੀਆਂ ਨਹੀਂ ਆਈਆਂ, ਇਹਨਾਂ ਨੂੰ ਸਿਰਫ ਆਨਰੇਬਲ ਹਾਈ ਕੋਰਟ ਦੇ ਆਰਡਰ ਦੀ ਭਰਵਾਈ ਕਰਨ ਲਈ ਇਹਨਾਂ ਨੇ ਇੱਕ ਖਾਨਾ ਪੂਰਤੀ ਕੀਤੀ ਆ। ਇਹਦੀ ਅਸੀਂ ਸਖਤ ਸਖਤ ਤੋਂ ਸਖਤ ਲਫ਼ਜ਼ਾਂ ਦੇ ਵਿੱਚ ਕਹਿੰਦੇ ਆ ਕਿ ਇਹ ਇੱਕ ਫੇਰ ਹੋਣੀ ਚਾਹੀਦੀ ਸੀ ਇਲੈਕਸ਼ਨ, ਜਿਹੜੀ ਮੁੱਢਲੀ ਇਲੈਕਸ਼ਨ ਆ ਪੰਚਾਇਤ, ਇਹ ਇੱਕ ਮੁੱਢਲੀ ਡੈਮੋਕ੍ਰੇਸੀ ਦਾ ਮੁੱਢ ਆ, ਪਰ ਇਹਨਾਂ ਨੇ ਬਹੁਤ ਗਲਤ ਤਰੀਕੇ ਨਾਲ ਡੈਮੋਕ੍ਰੇਸੀ ਨੂੰ, ਧਾਂਦਲੀ ਨੂੰ, ਜਿਵੇਂ ਕਹਿ ਰਹੇ ਵੀ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਨੂੰ ਖਤਮ ਕਰਤਾ।